ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਕੰਨੀ ਪੰਜ ਸੱਤ ਜਣੇ ਲਾ ਕੇ ਭਾਈ ਨੂੰ ਬਾਹਰ ਛੱਡ ਕੇ ਜਾਓ, ਨਾਲ ਜਾਓ ਜਵਾਨੋ। ਨਹੀਂ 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 ਯਾਰ, ਨਹੀਂ ਨਹੀਂ।
ਪਹਿਲੀ ਤਾਂ ਗੱਲ ਹੈ ਕਿ ਅਸੀਂ ਹੋਰ ਗੱਲਬਾਤ ਕਰਨ ਤੋਂ ਪਹਿਲਾਂ ਅੱਜ ਜਿਹੜਾ ਸਾਡੇ ਪੱਤਰਕਾਰ ਵੀਰਾਂ ਦੇ ਨਾਲ, ਦੋ ਪੱਤਰਕਾਰਾਂ ਦਾ ਮੈਨੂੰ ਪਤਾ ਲੱਗਿਆ ਕਿ ਮਿਸਬਿਹੇਵੀਅਰ ਹੋਇਆ, ਕੁੱਟਮਾਰ ਤੱਕ ਗੱਲ ਪਹੁੰਚ ਗਈ। ਅਸੀਂ ਸਾਰੇ ਦੋਨੋਂ ਫੋਰਮਾਂ ਔਰ ਦੋਨੋਂ ਫੋਰਮਾਂ ਦੀ ਸਾਰੀ ਲੀਡਰਸ਼ਿਪ, ਅਸੀਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਔਰ ਅਸੀਂ ਉਹ ਉਸ ਪਰਿਵਾਰ ਦੇ, ਉਸ ਵੀਰ ਦੇ ਨਾਲ ਆ, ਸਾਰੇ ਪੱਤਰਕਾਰਾਂ ਦੇ ਨਾਲ ਆ। ਅੱਗੇ ਤੋਂ ਸਾਡੀ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪੱਤਰਕਾਰ ਦੇ ਨਾਲ ਮਿਸਬਿਹੇਵ ਨਾ ਹੋਵੇ। ਇਹ ਸਾਡਾ ਤੁਹਾਡੇ ਨਾਲ ਅਸੀਂ ਸ਼ੋਰਟੀ ਕਰਨ ਤੱਕ ਵੀ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਪਤਾ ਹੈ, ਠੀਕ ਹੈ, ਸਾਡੀ ਪਬਲਿਕ ਨੂੰ ਨਹੀਂ ਪਤਾ, ਸਾਨੂੰ ਪਤਾ ਸਾਡੀ ਆਵਾਜ਼ ਤੁਸੀਂ ਕਿੱਥੋਂ ਤੱਕ ਪਹੁੰਚਾ ਰਹੇ ਹੋ। ਇਸ ਮੋਰਚੇ ਨੂੰ ਜੋ ਹਾਈਟ ਮੇਰੀ ਪ੍ਰੈਸ ਨੇ ਦਿੱਤੀ ਹੈ, ਉਹ ਉਹ ਕੋਈ ਬੰਦਾ ਹੋਰ ਦੇ ਨਹੀਂ ਸਕਦਾ ਔਰ ਉਹ ਤੁਸੀਂ ਬਹੁਤ ਵੱਡਾ ਵੱਧ ਕੇ ਕੰਮ ਕੀਤਾ ਸਾਰਿਆਂ ਨੇ। ਇਹਦੇ ਲਈ ਮੈਂ ਕਹਿੰਦਾ ਜ਼ਿਆਦਾ ਹੋਰ ਗੱਲਬਾਤ ਕਰਨ ਦੀ ਦੀ ਬਜਾਏ ਮੈਂ ਗੱਲਬਾਤ ਆਪਾਂ ਟੀਚੇ ਵੱਲ ਨੂੰ ਵਧੀਏ। ਸੈਟੀਸਫਾਈ ਹੋ ਸਾਰੇ ਸੌਰੀ ਫੀਲ ਕਰਨ ਦੇ ਉੱਤੇ ਤੁਸੀਂ?
ਅੱਜ ਉਹ ਵੀ ਵੈਨ ਵੀ ਬੰਦ ਕਰਵਾ ਦਿੱਤੀਆਂ ਗਈਆਂ, ਕਹਿੰਦੇ ਉਹ ਵੀ ਵੈਨ ਔਨ ਨਹੀਂ ਕੀਤੇ, ਜੇ ਉਹ ਵੀ ਨਹੀਂ ਚੱਲੇਗੀ ਤਾਂ ਕਿੱਦਾਂ ਲਾਈਵ ਹੋਏਗਾ?
ਮੈਂ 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 ਇਹੀ ਮੈਂ ਕਹਿ ਕੀ ਰਿਹਾ, ਮੈਂ ਇਹ ਕਹਿ ਰਿਹਾ ਕਿ ਜੋ ਤੁਸੀਂ ਕਰ ਰਹੇ ਹੋ ਸੇਵਾ ਮੋਰਚੇ ਦੀ, ਸਾਰਿਆਂ ਨੂੰ ਨਹੀਂ ਪਤਾ। ਇਹਨੂੰ ਮੈਂ ਬੇਨਤੀ ਕਰਾਂ,
ਇੱਕ ਮੁੰਡੇ ਦਾ ਸਿਰ ਪਾੜ ਗਿਆ। ਡੱਲੇਵਾਲ ਸਾਹਿਬ, ਕੀ ਲੱਗਦਾ ਕਿ ਮਾਫੀ ਦੇ ਨਾਲ ਸੈਟੀਸਫਾਈ ਹੋ ਜਾਣਗੇ? ਦੋ ਉਹਦੇ ਬੱਚੇ ਆ, ਬਿਲਕੁਲ ਛੋਟਾ ਜਿਹਾ।
ਦੇਖੋ, ਮੈਂ ਕਹਿੰਦਾ ਅਸੀਂ ਫਿਰ ਵੀ ਐਗਰੀ ਹਾਂ।
ਸਰ, ਕਰਾਊਡ ਕੰਟਰੋਲ ਕਿਵੇਂ ਕਰੋਗੇ ਜੇ ਜੇ ਇਸ ਤਰੀਕੇ ਨਾਲ ਕੱਲ ਫਿਰ ਦੁਬਾਰਾ ਹੋ ਗਿਆ, ਮਾਫੀ ਮੰਗ ਲਿੱਤੀ
ਬੰਦਿਆਂ ਨੂੰ ਆਇਡੈਂਟੀਫਾਈ ਕਰੋ ਜੀ।
ਹਾਂ।
उसको अगर मैं ना वहां पे जाता तो उसको आज वहां पे काट देते तलवारों से।
ਦੇਖੀਏ, ਅਸੀਂ ਦੇਖ- ਤੁਸੀਂ ਗੱਲ ਰੱਖੀ ਹੈ ਨਾ, ਪਹਿਲੀ ਗੱਲ ਦੇ ਵਿੱਚ ਅਸੀਂ ਤੁਹਾਡੇ ਸਾਰੇ ਭਾਈਚਾਰੇ ਤੋਂ ਮਾਫੀ ਮੰਗੀ ਹੈ।
ਹੱਲ ਕੀ ਹੈ ਸਰ?
ਮੈਂ ਇਹੀ ਬੇਨਤੀ
ਬਾਪੂ ਜੀ, ਮਾਫੀ ਤਾਂ ਤੁਹਾਡੀ
ਮੈਂ ਹਾਂ
ਕਿ ਸਾਡੇ ਉਹ ਵੀ ਵੈਨ, ਸਾਡੇ ਜਰਨਲਿਸਟ
ਉੱਥੇ ਸਾਰੇ ਆਪਾਂ ਸੇਫ ਆ।
ਸੇਫ ਹਾਂ।
ਆਪਾਂ ਨਹੀਂ ਕਰਾਂਗੇ।
ਆਪਾਂ ਆਪਾਂ ਕਿਵੇਂ ਕਰੀਏ? ਆਪਾਂ ਨੂੰ ਇਹ ਤਰੀਕਾ ਵਰਤੀਏ। ਮੈਂ ਜਿਹੜੀ ਇੱਕ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਆਪਾਂ ਨਿਖੜ ਕੇ ਜੇ ਬਣਾਈਏ ਗੱਲ ਕੋਈ, ਜਿਵੇਂ ਤੁਸੀਂ ਸਾਰੇ ਜਰਨਲਿਸਟ ਹੋ, ਤੁਹਾਡਾ ਸਾਰਿਆਂ ਦਾ ਹਰ ਇੱਕ ਬੰਦੇ ਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਇਕੱਲੇ ਇਕੱਲੇ ਨੂੰ ਜਾਣਦਾ।
ਹੁੰਦਾ ਕੈਮਰਾ ਹੁੰਦਾ ਜੀ।
ਨਹੀਂ ਬੇਟੇ, ਮੈਂ ਪਲੀਜ਼ ਮੈਂ ਜਿਹੜੀ ਅਰਜ਼ ਕਰਦਾ, ਅਹ, ਤੁਹਾਡਾ ਸਾਰਿਆਂ ਦਾ ਇੱਕ ਕੋਈ ਇਹੋ ਜਿਹਾ ਹੋ ਸਕਦਾ ਜਿਵੇਂ ਕਈ ਮੁੰਡਿਆਂ ਦੇ ਕੋਲੇ ਨਾ ਆਇਡੈਂਟੀ ਆਇਡੈਂਟੀ ਕਾਰਡ ਪਾਇਆ ਹੁੰਦਾ ਹੈ।
ਹੱਲ ਦੱਸ ਦਿਓ ਬਾਪੂ।
ਉਹ ਸਾਰਿਆਂ ਕੋਲ ਹੁੰਦੇ ਆ ਜੀ।
ਆਇਡੈਂਟੀ ਕਾਰਡ ਸਾਰਿਆਂ ਕੋਲੇ ਜੀ, ਪਰ
ਮੈਂ-
ਚਲ ਬਾਹਰ ਜੈਕਟ।
ਪ੍ਰੈਸ ਵਾਲੀ ਪਾਈ।
ਉਹ ਜਾਣ ਕੇ ਚੁਣਦੇ ਨੇ ਬੰਦਿਆਂ ਨੂੰ, ਆਇਡੈਂਟੀਫਾਈ ਕਰਕੇ, ਉਹ ਤੋਂ ਬਾਅਦ ਚੁਣ ਕੇ ਫਿਰ ਟਾਰਗੇਟ ਕਰਦੇ।
ਨਹੀਂ ਨਹੀਂ, ਮੈਂ ਇੱਕ ਬੇਨਤੀ ਕਰਾਂ, ਅਸੀਂ ਅੱਜ ਦੇ ਮੀ ਇਹਦੇ ਤੋਂ ਵੀ ਕਵਾਂਗੇ ਗੱਲ ਇਹ ਕਿ ਜਿੰਨਾ ਮੀਡੀਆ ਹੈ, ਸਾਰਾ ਮੀਡੀਆ ਸਾਡੀ ਗੱਲ ਨੂੰ ਬਹੁਤ ਵਧੀਆ ਕਵਰੇਜ ਦੇ ਰਿਹਾ ਹੈ। ਇੱਕ ਵੀ ਚੈਨਲ ਅੱਜ ਅੱਜ ਤੱਕ ਸਾਡੇ ਇੱਥੋਂ ਵਾਲੇ ਮੋਰਚੇ ਦੇ ਖਿਲਾਫ ਨਹੀਂ ਗਿਆ। ਤਾਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਇੱਥੋਂ ਕਿ ਕੋਈ ਵੀ ਆਦਮੀ ਅਜਿਹਾ ਨਾ ਕਰੇ। ਅਜਿਹਾ ਕਰਨ ਵਾਲੇ ਆਦਮੀਆਂ ਦੀ ਅਸੀਂ ਆਇਡੈਂਟੀਫਾਈ ਵੀ ਕਰਾਂਗੇ ਉਹਨਾਂ ਨੂੰ। ਅਸੀਂ ਜਿੰਨੇ ਆਗੂ ਬੈਠੇ, ਅਸੀਂ ਜ਼ਿੰਮੇਵਾਰ ਬੰਦੇ ਬੈਠੇ ਹਾਂ। ਹਾਂਜੀ, ਅਸੀਂ ਅਸੀਂ ਜਿੱਥੋਂ ਤੱਕ ਵੀ ਤੁਹਾਨੂੰ ਸੈਟੀਸਫਾਈ ਕਰਨ ਵਾਸਤੇ ਅਸੀਂ ਹਰ ਇੱਕ ਤਰ੍ਹਾਂ ਦਾ ਤੁਹਾਡੇ ਨਾਲ ਕੋਆਪਰੇਟ ਕਰਾਂਗੇ।
ਪੁਲਿਸ ਆਫੀਸ਼ੀਅਲਸ ਨੇ ਕਿਹਾ ਜੀ ਕਿ ਅ, ਤੁਸੀਂ ਕੰਪਲੇਂਟ ਦਿਓ ਆਪਣੇ ਵੱਲੋਂ, ਆਪਾਂ ਐਫ ਆਈ ਆਰ ਕਰਾਂਗੇ ਇਸ ਤੇ।
ਨਹੀਂ, ਮੈਂ ਜਿਹੜੀ ਅਰਜ਼ ਕਰਦਾ ਹਾਂ, ਆਪਾਂ ਇੱਕ ਪਰਿਵਾਰ ਹਾਂ ਯਾਰ। ਮੈਨੂੰ ਲੱਗਦਾ ਐਫ ਆਈ ਆਰ ਕਰਵਾਉਣ ਤੱਕਰ ਆਪਾਂ ਗੱਲ ਨੂੰ ਲੈ ਕੇ ਜਾਣ ਦੀ ਵੀ
ਸਿਰ ਪਾੜਨਾ ਕੀ ਪਰਿਵਾਰ ਦੇ ਵਿੱਚ ਹੁੰਦਾ, ਡੱਲੇਵਾਲ ਸਾਹਿਬ? ਤੁਸੀਂ ਦੇਖੋ, ਬਹੁਤ ਸੰਘਰਸ਼ ਲੜੇ
ਮੈਂ ਕਹਿੰਦਾ
ਹਾਲੇ ਉਹਨੇ ਜੈਕਟ ਪਾਈ ਹੋਈ ਸੀ ਜੀ, ਪ੍ਰੈਸ ਦੀ ਪ੍ਰੈਸ ਦੀ ਜੈਕਟ ਪਾਈ ਹੋਈ
ਹੋਣਗੇ, ਇੱਕ ਸਿਰ ਪਾੜ ਦੇਣਾ, ਉੱਤੇ
ਸਰ,
ਸੀਗੀ।
ਪ੍ਰੈਸ ਲਿਖਿਆ ਹੋਇਆ ਹੈ।
ਉਹਨੇ ਪ੍ਰੈਸ ਦੀ ਜੈਕਟ ਪਾਈ ਹੋਈ ਸੀ ਉਸ ਮੁੰਡੇ ਨੇ, ਹੈਨਾ?
ਹੁਣ ਬੋਲ, ਕਰ ਕਰ।
ਔਰ ਉਹ ਹੈਗਾ ਹੈਗਾ ਵੀ ਤੁਸੀਂ ਦੇਖੋ ਕਿ ਕਿੱਦਾਂ ਆਪਾਂ ਕਿੰਨੇ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ ਹੈਗੇ ਆ।
ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਫੇਰ ਇੱਕ ਬੇਨਤੀ ਕਰਦਾ ਹਾਂ ਕਿ ਯਾਰ ਇੱਕ ਗੱਲ ਇਹ ਨੋਟ ਕਰੋ ਕਿ ਅਸੀਂ ਅਸੀਂ ਜਥੇਬੰਦੀਆਂ, ਅਸੀਂ ਤੁਹਾਡੇ ਨਾਲ ਉਹਦਾ ਪਰਿਵਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹਦੇ ਛੋਟੇ ਛੋਟੇ ਬੱਚੇ ਨੇ, ਅਸੀਂ ਸਾਡੀ ਉਹਦੇ ਨਾਲ ਇਕੱਲੀ ਹਮਦਰਦੀ ਨਹੀਂ, ਅਸੀਂ ਹਰ ਤਰ੍ਹਾਂ ਦੀ ਮਦਦ ਵੀ ਕਰਨ ਨੂੰ ਤਿਆਰ ਹਾਂ।
हम सब दोनों फोरम उसके लिए सॉरी फील कर रहे हैं। और एक जो हमने उसकी बात की तो क्या कैसे हुआ, तो उन्होंने जैसे मास्क लगाया हुआ था, जैकेट पहनी हुई थी, तो शायद इसका भी लगा भी ये शायद पुलिसकर्मी है। ठीक सर, ठीक है, मैं मान गया, मैं मान गया ये।
ਰੰਧੇਰ ਸਾਹਿਬ, ਡਿਫੈਂਡ ਕਰ ਰਹੇ ਹੋ ਜੀ ਮਾਰਪੀਟ ਕਰਨ ਵਾਲਿਆਂ ਨੂੰ?
नहीं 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 नहीं, ਮੇਰੀ ਗੱਲ ਸੁਣ ਲਓ।
ਪੁਲਿਸ ਵਾਲੇ ਕੁੱਟਣੇ ਠੀਕ ਹੈ?
ठीक है, नहीं, ये भी ठीक, ये भी ठीक, ये भी नहीं ठीक है। दूसरा तो इस करके ये जो हुआ, पहले हमने कहा वो ठीक नहीं हुआ। और हम ये समझते भी जितना बड़ा ये आंदोलन आज खड़ा हो गया, जितना बड़ा ये आंदोलन बन गया, अब सरकार की मंशा ये होगी कि इस तरह की घटना हो और ये आंदोलन का नुकसान हो, तो मैं सभी जो भी हमारे ये प्रदेश पंजाब के या देश के लोग इस आंदोलन में जुड़े हुए हैं, सभी को अपील करूंगा भी कृपया अब इस आंदोलन की रक्षा करने का समय आ गया है। हम सबको अपने आंदोलन में गौर से देखें, पहचानें और अब यूनियन जो है पूरी अपनी टीमों को ड्यूटियां लगाएगी कि हम आगे से ज़्यादा सतर्क हों, रात में भी हो, दिन में भी हो, भी इस तरह की घटना किसी भी आने वाले समय में किसी पत्रकार से ना हो। और दूसरी मैं बात बताना चाहता हूँ, चैनल वाला को ये नहीं दूसरा सवाल करेगा कि चैनल वाले को पीटना चाहिए। ए एन आई एक ऐसा अदारा है जो सब चैनलों को अपनी रिपोर्ट भेजती है, तो ऐसा नहीं है, कोई भी हो। हम फिर आपको कहते हैं कि हम हम, हम कल भी स्पष्ट किया था कि जो जो अपना या कारपोरेट हाउसेस हैं या जो चैनल के मालिक हैं, उनका नज़रिया और हो सकता है। और जो हमारे समक्ष आप बैठे, आप लोग पत्रकार कर्मी हैं और आप हमारे घरों से हैं, हमारे भाई बंधु हैं, तो किसी पत्रकार से ऐसा करना, हमारा जो है मीडिया हाउस है, उससे विचारों का बिखरेमा हो सकता।
ਅੱਜ ਜਿਹੜਾ ਸਾਡੇ ਪੱਤਰਕਾਰ ਵੀਰਾਂ ਦੇ ਨਾਲ, ਦੋ ਪੱਤਰਕਾਰਾਂ ਦਾ ਮੈਨੂੰ ਪਤਾ ਲੱਗਿਆ ਕਿ ਮਿਸਬਿਹੇਵੀਅਰ ਹੋਇਆ, ਕੁੱਟਮਾਰ ਤੀਕਰ ਗੱਲ ਪਹੁੰਚ ਗਈ। ਅਸੀਂ ਸਾਰੇ ਦੋਨੋਂ ਫੋਰਮਾਂ ਔਰ ਦੋਨੋਂ ਫੋਰਮਾਂ ਦੀ ਸਾਰੀ ਲੀਡਰਸ਼ਿਪ, ਅਸੀਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਔਰ ਅਸੀਂ ਉਹ ਉਸ ਪਰਿਵਾਰ ਦੇ, ਉਸ ਵੀਰ ਦੇ ਨਾਲ ਆ, ਸਾਰੇ ਪੱਤਰਕਾਰਾਂ ਦੇ ਨਾਲ ਆ। ਅੱਗੇ ਤੋਂ ਸਾਡੀ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪੱਤਰਕਾਰ ਦੇ ਨਾਲ ਮਿਸਬਿਹੇਵ ਨਾ ਹੋਵੇ। ਇਹ ਸਾਡਾ ਤੁਹਾਡੇ ਨਾਲ ਅਸੀਂ ਸ਼ੋਰਟੀ ਕਰਨ ਤੱਕ ਵੀ ਲੈ ਕੇ ਜਾਵਾਂਗੇ।
ਕੰਨੀ ਪੰਜ ਸੱਤ ਜਣੇ ਲਾ ਕੇ ਭਾਈ ਨੂੰ ਬਾਹਰ ਛੱਡ ਕੇ ਜਾਓ, ਨਾਲ ਜਾਓ ਜਵਾਨੋ।
ਤੁਸੀਂ ਇਧਰੋਂ ਪੁਲ ਦੇ ਥੱਲੇ ਹੋਣਾ।
ਉਹ ਨਹੀਂ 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 ਯਾਰ, ਉਹ ਨਹੀਂ ਨਹੀਂ।